ਅੱਜ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਉਹਨਾਂ ਦਾ ਸ਼ੁਕਰਾਨਾ ਕਰਕੇ ਆਏ ਆ, ਜਿਹੜਾ 2 ਦਸੰਬਰ ਨੂੰ ਉਹਨਾਂ ਨੇ ਸੇਵਾ ਲਾਈ ਸੀ, ਉਹ ਅਸੀਂ ਪੂਰੀ ਕਰ ਸਕੇ ਹਾਂ ਔਰ ਨਾਲ ਪੰਥਕ ਵਖਰੇਵੇਂ ਨੂੰ ਦੂਰ ਕਰਕੇ ਪੰਥਕ ਏਕਤਾ ਲਈ ਜਿਹੜਾ ਉਹਨਾਂ ਨੇ ਰਾਹ ਬਣਾਇਆ, ਉਹਦੇ ਲਈ ਵੀ ਅਸੀਂ ਉਹਨਾਂ ਦਾ ਸ਼ੁਕਰਾਨਾ ਕੀਤਾ, ਕਿਉਂਕਿ ਅੱਜ ਪੰਥ ਨੂੰ ਚੁਣੌਤੀਆਂ, ਪੰਜਾਬ ਨੂੰ ਚੁਣੌਤੀਆਂ, ਬਿਖਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਦੀ ਲੋੜ ਆ ਔਰ ਖਿਲਰੀ ਹੋਈ ਸ਼ਕਤੀ ਨੂੰ ਇਕੱਠਾ ਕਰਨ ਦੀ ਲੋੜ ਆ। ਅਸੀਂ ਤਾਂ ਬਲਕਿ ਇਹ ਵੀ ਕਹਿ ਕੇ ਆਏ ਹਾਂ ਕਿ ਜਿਹੜੇ ਵੀ ਪੰਥ ਹਿਤੈਸ਼ੀ ਨੇ, ਪੰਜਾਬ ਦਾ ਭਲਾ ਚਾਹੁੰਦੇ ਨੇ, ਮਤਲਬ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਹੋ ਕੇ ਚੱਲਣਾ ਚਾਹੁੰਦੇ ਨੇ, ਉਹ ਹੋਰ ਵੀ ਧਿਰਾਂ ਨੂੰ ਇਹ ਸਾਰੇ ਪੰਥਕ ਏਕੇ ਵਿੱਚ ਜੋੜਿਆ ਜਾਵੇ ਤਾਂ ਕਿ ਅਸੀਂ ਮਜ਼ਬੂਤ ਅਕਾਲੀ ਦਲ ਬਣਾ ਕੇ ਪੰਜਾਬ ਦੀ ਸੇਵਾ ਕਰਨ ਜੋਗਰੇ ਬਣ ਸਕੀਏ। ਮੈਂ ਤਾਂ ਨਿੱਜੀ ਤੌਰ 'ਤੇ ਵੀ ਜਥੇਦਾਰ ਸਾਹਿਬ ਦਾ ਧੰਨਵਾਦ ਕਰਕੇ ਆਇਆ, ਕਿਉਂਕਿ ਮੇਰੇ ਵਿਰੁੱਧ ਮਨ ਘੜਤ ਕਹਾਣੀਆਂ ਬਣਾ ਕੇ, ਝੂਠੀਆਂ ਖਬਰਾਂ ਲਾ ਕੇ ਮੇਰਾ ਅਕਸ ਖਰਾਬ ਕਰਨ ਦੇ ਬੜੇ ਯਤਨ ਹੋਏ ਪਿਛਲੇ ਸਮੇਂ 'ਚ। 1986 ਦੇ ਵਿੱਚ ਕਹਿੰਦਾ ਜੀ ਮੈਂ ਇੱਥੇ ਜਦੋਂ ਇੱਥੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਗੋਲੀ ਚੱਲੀ ਆ, ਮੈਨੂੰ ਕਿਹਾ ਗਿਆ, ਉਦੋਂ ਮੈਨੂੰ ਮੌਕਾ ਦਿੱਤਾ, ਮੈਂ ਸੱਚ ਸੁਣਾਇਆ ਬਾਰ-ਬਾਰ ਜ਼ੋਰ ਦੇ ਕੇ। ਗੁਰੂ ਨੇ ਮੈਨੂੰ ਸੁਮੱਤ ਬਖਸ਼ੀ, ਗੁਰੂ ਨੇ ਮੈਨੂੰ ਸ਼ਕਤੀ ਬਖਸ਼ੀ, ਮੈਂ ਸੱਚ ਸੁਣਾ ਸਕਿਆ ਕਿ ਮੈਂ ਉਸ ਸਮੇਂ ਇੱਥੇ ਹੈ ਹੀ ਨਹੀਂ ਸੀ। ਬਲਕਿ ਮੈਂ ਤੱਥ ਦੇ ਕੇ ਆਇਆ ਵੀ ਮੈਂ ਉਸ ਦਿਨ ਕੰਦੂ ਖੇੜੇ ਸੀ, ਸਾਹਿਬ ਬਲਵੰਤ ਸਿੰਘ ਹੁੰਦੇ ਸੀ, ਉਹਨਾਂ ਦੇ ਨਾਲ ਡਿਊਟੀ ਸਾਡੀ ਲੱਗੀ, ਸਾਹਿਬ ਬਲਦੇਵ ਸਿੰਘ ਮਾਨ ਤਾਂ ਜਿਉਂਦੇ ਆ ਜੇ, ਉਹ ਵੀ ਸੀਗੇ ਅਤੇ ਸਾਡੀ ਡਿਊਟੀ ਤਾਂ ਉੱਥੇ ਲੱਗੀ ਸੀ, ਮੈਂ ਇੱਥੇ ਹੋ ਹੀ ਨਹੀਂ ਸਕਦਾ ਸੀ। ਭਾਵੇਂ ਉਸ ਦਿਨ ਵੀ ਸੱਚ ਸੁਣਾ ਕੇ ਮੈਨੂੰ ਮੌਕਾ ਦਿੱਤਾ, ਉਹਦਾ ਵੀ ਸ਼ੁਕਰਾਨਾ ਕੀਤਾ ਅਤੇ ਮੈਂ ਤੱਥ ਵੀ ਦੇ ਕੇ ਆਇਆ। ਅਤੇ ਇਸੇ ਤਰ੍ਹਾਂ ਸਰਸਾ ਵਾਲਿਆਂ ਦੀ ਮਾਫੀ ਬਾਰੇ ਗੱਲ, ਉਹ ਵੀ ਝੂਠੀ ਖਬਰ, ਉਹ ਵੀ ਬਿਲਕੁਲ ਗਲਤ ਖਬਰ ਸੀ। ਭਾਵੇਂ ਉਸ ਟਾਈਮ ਮੈਂ ਖੰਡਨ ਨਹੀਂ ਸੀ ਕੀਤਾ, ਇਸ ਕਰਕੇ ਕਿ ਜਥੇਦਾਰ ਸਾਹਿਬਾਨਾਂ ਦੇ ਫੈਸਲੇ ਦੀ ਕਿਤੇ ਉਲੰਘਣਾ ਨਾ ਹੋ ਜਾਏ, ਕਿਤੇ ਗਲਤਫਹਿਮੀ ਨਾ ਹੋ ਜਾਏ, ਪਰ ਮੈਂ ਸੋਸ਼ਲ ਮੀਡੀਆ ਦੇ ਬਾਅਦ ਦੇ ਵਿੱਚ ਉਹਦੀ ਵੀ ਨਿੰਦਾ ਕਰਤੀ ਸੀ। ਉਹ ਵੀ ਮੈਨੂੰ ਮੌਕਾ ਦਿੱਤਾ ਸੱਚ ਸੁਣਾਉਣ ਦਾ ਕਿ ਖਬਰ ਮੇਰੀ ਨਹੀਂ ਸੀ। ਅਤੇ ਨਾਲ ਜਿਹੜੀ ਪੋਸ਼ਾਕ ਵਾਲਾ ਮਾਮਲਾ, ਪੋਸ਼ਾਕ ਵਾਲੇ ਮਾਮਲੇ ਦੇ ਵਿੱਚ ਤਾਂ ਲੇਗਾ ਦੇਗਾ ਵੀ ਨਹੀਂ ਹੋ ਸਕਦਾ, ਕੋਈ ਨੇੜੇ ਤੇੜੇ ਵੀ ਨਹੀਂ ਸੰਬੰਧ ਹੋ ਸਕਦੇ। ਅਤੇ ਮੈਂ ਮਤਲਬ ਇੱਕ ਮਹੀਨਾ ਪਹਿਲਾਂ ਜਦੋਂ ਇਹ ਸਵਾਂਗ ਰਚਨ ਦੀ ਘਟਨਾ ਹੋਈ ਅਤੇ ਮੇਰਾ ਤਾਂ ਐਡਾ ਨੁਕਸਾਨ ਜਾਤੀ ਵੀ ਕੀਤਾ, ਜਮਾਤੀ ਤਾਂ ਪੰਥਕ ਤੌਰ 'ਤੇ ਤਾਂ ਅਸੀਂ ਮਾਫ ਕਰ ਹੀ ਨਹੀਂ ਸਕਦੇ। ਗੁਰੂ ਸਾਹਿਬ ਦਾ ਸਵਾਂਗ ਰਚਨਾ ਨੂੰ ਮਤਲਬ ਅਸੀਂ ਕਦੋਂ ਮਾਫ ਕਰ ਸਕਦੇ ਹਾਂ? ਬਲਕਿ ਮੈਨੂੰ ਤਾਂ ਹੈਰਾਨੀ ਆ ਵੀ ਜਿਹੜੇ ਚੌੜਾਂ ਕਰਦੇ ਨੇ, ਮਸੇਜੀਆਂ ਕਰਦੇ ਨੇ, ਮਤਲਬ ਇਸ ਤਰ੍ਹਾਂ ਦੀ ਗਲਤ ਖਬਰਾਂ ਲਵਾ ਕੇ ਉਹਨਾਂ ਨੂੰ ਮਤਲਬ ਆਪਣੇ ਆਪ ਨੂੰ ਪੰਥਕ ਵੀ ਕਹਾਉਂਦੇ ਨੇ। ਸੋ ਮੈਂ ਇਹ ਸਪਸ਼ਟ ਕੀਤਾ ਸੀ ਉਦੋਂ ਵੀ ਅਤੇ ਹੁਣ ਵੀ ਮੈਂ ਸ਼ੁਕਰਾਨਾ ਕੀਤਾ ਕਿ ਤੁਸੀਂ ਮੈਨੂੰ ਮੌਕਾ ਦਿੱਤਾ ਸਪਸ਼ਟੀਕਰਨ ਦੇਣ ਦਾ, ਸੱਚ ਸੁਣਾਉਣ ਦਾ, ਕਿ ਮਤਲਬ ਇਸ ਤਰ੍ਹਾਂ ਦੀ ਗੱਲ ਦੇ ਨਾਲ ਸਾਡਾ ਦੂਰ ਦਾ ਵੀ ਵਾਸਤਾ ਨਹੀਂ ਹੋ ਸਕਦਾ, ਜਿਹੜੀ ਪੋਸ਼ਾਕ ਵਾਲੀ ਗੱਲ ਆ। ਬਲਕਿ ਢੀਂਡਸਾ ਸਾਹਿਬ ਨੇ ਮੇਰੇ 'ਤੇ ਇਹ ਬਿਆਨ ਢੀਂਡਸਾ ਸਾਹਿਬ ਦਾ ਲਵਾਇਆ ਸੀ, ਉਹਨਾਂ ਨੇ ਦੂਜੇ ਦਿਨ ਹੀ ਖੰਡਨ ਕਰਤਾ ਸੀ। ਫਿਰ ਸੋਸ਼ਲ ਮੀਡੀਆ 'ਤੇ ਗਲਤ ਚਲਾਇਆ ਗਿਆ, ਹੁਣ ਕੱਲ੍ਹ ਪਰਸੋਂ ਫੇਰ ਚਲਾਤਾ ਸੀ। ਫਿਰ ਮੈਂ ਲਾਅ ਐਂਡ ਆਰਡਰ ਦੇ DGP ਸਾਹਿਬ ਨੂੰ ਮਿਲ ਕੇ ਇਨਕੁਆਇਰੀ ਲਵਾਈ ਵੀ ਇਹਦੀ ਜਾਂਚ ਤਾਂ ਕਰਾਓ ਵੀ ਕੌਣ ਪਿੱਛੇ ਆ, ਕੌਣ ਸਾਜ਼ਿਸ਼ਾਂ ਕਰਦਾ, ਕੌਣ ਇਹ ਝੂਠੀਆਂ ਗੱਲਾਂ ਕਰਦਾ। ਅਤੇ ਉਹ ਜਿਹੜੀ ਚਲਾ ਰਹੇ ਸੋਸ਼ਲ ਮੀਡੀਆ ਤੇ, ਜਦੋਂ ਉਹਨਾਂ ਕਾਨੂੰਨੀ ਨੋਟਿਸ ਦੇਣ ਦੀ ਗੱਲ ਕੀਤੀ, ਉਹਨਾਂ ਨੇ ਵੀ ਉਹ ਵਾਪਸ ਕੀਤੀ। ਸੋ ਇਸ ਤਰ੍ਹਾਂ ਦੀਆਂ ਗੱਲਾਂ, ਜਾਣੀ ਸੋਸ਼ਲ ਮੀਡੀਆ ਵੱਲੋਂ ਗਲਤ ਪ੍ਰਚਾਰ ਜਿਹੜਾ ਹੈ, ਉਹ ਮਤਲਬ ਉਹ 'ਤੇ ਚਿੰਤਾ ਸਾਰਿਆਂ ਨੇ ਕੀਤੀ ਆ। ਮਤਲਬ ਸਾਸੂ ਸਿੰਘ ਬਾਦਲ ਦੇ ਵੀ ਉਹ ਲੱਤ ਜਿਹੀ ਦਿਖਾਈ ਜਾ ਰਹੇ ਆ। ਮਤਲਬ ਇਸ ਤਰ੍ਹਾਂ ਦੀਆਂ ਗੱਲਾਂ, ਜਾਣੀ ਇੱਕ ਨਵਾਂ ਟ੍ਰੈਂਡ ਚੱਲ ਗਿਆ ਜਿਹੜਾ ਇਹ ਬੜਾ ਖਤਰਨਾਕ ਆ। ਜਥੇਦਾਰ ਸਾਹਿਬ ਨੇ ਵੀ ਇਹ ਖਤਰਨਾਕ ਰੁਝਾਨ 'ਤੇ ਮਤਲਬ ਚਿੰਤਾ ਕੀਤੀ ਆ। ਮੈਂ ਸਾਨੂੰ ਸਾਰੇ ਸਮਾਜ ਨੂੰ, ਸਿਆਸੀ ਪਾਰਟੀਆਂ ਨੂੰ ਖਾਸ ਤੌਰ 'ਤੇ ਇਹਨੂੰ ਬੜੀ ਸੰਜੀਦਗੀ ਨਾਲ ਲੈਣ ਦੀ ਲੋੜ ਆ। ਇੱਕ ਦੂਜੇ ਨੂੰ ਬਦਨਾਮ ਕਰਨ ਲਈ ਮਤਲਬ ਹਾਸੀ ਮਜ਼ਾਕ 'ਚ ਇਸ ਤਰ੍ਹਾਂ ਦੇ ਗੰਭੀਰ ਮਾਮਲਿਆਂ ਨੂੰ ਲੈਣਾ ਮਤਲਬ ਬਹੁਤ ਹੀ ਨੁਕਸਾਨਦਾਇਕ ਆ। ਇਹ ਗੱਲਾਂ ਅਸੀਂ ਸੱਚ ਸੁਣਾ ਸਕੇ ਸਿੰਘ ਸਾਹਿਬਾਨ ਦੇ ਕੋਲ, ਉਹਨਾਂ ਨੇ ਸਾਡੀਆਂ ਸੁਣੀਆਂ, ਸੋ ਉਹਦੇ ਲਈ ਵੀ ਮੈਂ ਤਾਂ ਉਹਨਾਂ ਦਾ ਧੰਨਵਾਦ ਕੀਤਾ ਨਿੱਜੀ ਤੌਰ 'ਤੇ ਵੀ।